ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਪਾਰਲੀਮੈਂਟ ਬਾਰੇ ਗਲਤਫਹਿਮੀਆਂ ਦੂਰ ਕਰਨ ਲਈ ਅਤੇ ਜਨਰਲ ਨੌਲੇਜ ਵਧਾਉਣ ਵਾਸਤੇ ਇਹ ਜ਼ਰੂਰ ਵੀਡੀਓ ਸੁਣੋ ਅਤੇ ਆਪਣੇ ਆਪਣੇ ਵਿਚਾਰ ਜਿਹੜੇ ਉਹ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।
ਸਪੀਕਰ ਸਾਹਿਬ ਤੇ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਦੁਪਹਿਰ ਦਾ ਸਮਾਂ, ਭੁੱਖ ਲੱਗੀ ਹੈ ਤੁਹਾਨੂੰ, ਐਨਰਜੀ ਥੋੜ੍ਹੀ ਲੋ ਹੈ, ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਰਲਡ ਸਿੱਖ ਪਾਰਲੀਮੈਂਟ ਦੇ ਸੈਸ਼ਨ 'ਚ ਬਹੁਤ ਵਧੀਆ ਗੱਲਾਂ ਹੋਈਆਂ, ਪਰ ਦੋ ਗੱਲਾਂ ਬਹੁਤ ਹਿਸਟੋਰਿਕ ਹੋਈਆਂ। ਇੱਕ ਵੀ ਤੁਸੀਂ ਸਪੀਕਰ ਸਾਹਿਬ ਜਿਹੜੇ ਬਹੁਤ ਬੋਲਦੇ ਆ, ਉਹਨਾਂ ਨੂੰ ਚੁੱਪ ਕਰਕੇ ਬਹਾਇਆ ਹੋਇਆ, ਤੇ ਡਾਕਟਰ ਪ੍ਰੀਤਪਾਲ ਸਿੰਘ ਜਿਹੜੇ ਬਿਲਕੁਲ ਨਹੀਂ ਬੋਲਦੇ, ਕਈ ਵਾਰੀ ਉਹਨਾਂ ਨੂੰ ਕਹੋ ਬੋਲੋ ਤੇ ਜ਼ਿਪ ਲਾ ਕੇ ਮੂੰਹ ਤੇ ਬੈਠੇ ਰਹਿੰਦੇ, ਉਹ ਅੱਜ ਬੋਲੇ ਆ। ਸੋ ਇਹ ਬਹੁਤ ਵੱਡੀ ਪ੍ਰਾਪਤੀ ਆ ਵਰਲਡ ਸਿੱਖ ਪਾਰਲੀਮੈਂਟ ਦੀ, ਜਿੱਥੇ ਮੈਂ ਤੁਹਾਨੂੰ ਵਧਾਈ ਦੇਨਾ। ਜਦੋਂ ਮੈਂ ਇੱਥੇ ਬੈਠਾ ਸੀ ਤੇ ਮੈਨੂੰ ਇੱਕ ਦੋ ਵਾਰੀ ਕਾਲ ਲੈਣ ਲਈ ਬਾਹਰ ਜਾਣਾ ਪਿਆ, ਕਿਉਂਕਿ ਮੈਂ ਬੇਸਿਕਲੀ ਤੇ UN ਦੀ ਸਾਡੀ ਕੋਈ ਮੀਟਿੰਗਸ ਹੈਗੀਆਂ ਕੱਲ੍ਹ, ਉਹਦੇ ਵਾਸਤੇ ਆਇਆ ਸੀ ਨਿਊਯਾਰਕ। ਤੇ ਸਾਡੇ ਜਿਹੜੇ ਯਾਰ ਮਿੱਤਰ ਹਨ UN ਚੋਂ, ਕਿਉਂਕਿ ਆਫੀਸ਼ੀਅਲ ਮੀਟਿੰਗ ਵਾਲੇ ਦਿਨ ਬਹੁਤ ਬਿਜ਼ੀ ਹੁੰਦੇ ਆ, ਕੱਲ੍ਹ ਚਲੇ ਵੀ ਜਾਣਾ, ਉਹਨਾਂ ਨੇ ਕਾਲ ਕੀਤਾ ਕਿ ਅਸੀਂ ਕਿਤੇ ਬਹਿ ਕੇ ਕਿਤੇ ਗੱਪਸ਼ਪ ਲਾ ਲਈਏ, ਕੋਈ ਰੋਟੀ ਟੁੱਕਰ ਖਾ ਲਈਏ। ਮੈਂ ਕਿਹਾ ਵੀ ਨਹੀਂ, ਮੈਂ ਅੱਜ ਬਿਜ਼ੀ ਹਾਂ। ਕਹਿੰਦੇ ਵੀ ਸੰਡੇ ਵਾਲੇ ਦਿਨ ਤੁਸੀਂ ਕੀ ਕਰਦੇ ਆ, ਕਿੱਥੇ ਬਿਜ਼ੀ ਆ? ਮੈਂ ਕਿਹਾ ਵੀ ਤੁਹਾਡੇ ਲਈ ਕਰ ਰਿਹਾ ਕੰਮ। ਕਹਿੰਦੇ ਕੀ? ਮੈਂ ਕਿਹਾ ਤੁਹਾਡੀ ਮੈਂਬਰਸ਼ਿਪ ਵਧਾਉਣ ਦਾ ਸੋਚ ਰਿਹਾ। 193 ਤੁਹਾਡੇ ਮੈਂਬਰ ਪਹਿਲਾਂ ਵਾ, 194 ਖਾਲਿਸਤਾਨ ਹੋਣਾ, ਉਹਦੇ ਵਾਸਤੇ ਅਸੀਂ ਵਿਚਾਰ ਰਹੇ ਹਾਂ। ਇਹ ਜਦੋਂ ਵੀ ਆਪਾਂ ਗੱਲ ਕਰੀਦੀ ਆ ਨਾ, ਕਈ ਲੋਕਾਂ ਦੀ ਤਾਂ ਵੈਸੇ ਲੱਤਾਂ ਕੰਬੀ ਜਾਂਦੀਆਂ ਖਾਲਿਸਤਾਨ ਦੇ ਨਾਂ ਤੇ, ਤੇ ਕਈ ਵੈਸੇ ਹੀ ਡਰ ਜਾਂਦੇ ਆ। ਖਾਲਸਾ ਜੀ, ਜਿਸ ਸ਼ਹਿਰ 'ਚ ਅਸੀਂ ਬੈਠੇ ਹਾਂ ਤੇ ਜਿਸ ਸੰਸਥਾ ਦੀ ਮੈਂ ਗੱਲ ਕੀਤੀ, ਯੂਨਾਈਟਿਡ ਨੇਸ਼ਨਸ ਦੀ, ਮੈਂ ਹਮੇਸ਼ਾ ਉਹਦੇ ਫੋਰਮ ਤੇ ਵੀ, ਹਾਲਾਂਕਿ ਮੈਨੂੰ ਲੋਕਾਂ ਨੇ ਬਹੁਤ ਸਾਰੇ ਟਾਈਟਲ ਦਿੱਤੇ ਹੋਏ ਆ। ਜਦੋਂ ਮੇਰੀ United States Commission on International Religious Freedom ਨੇ ਅੰਡਰ ਓਬਾਮਾ ਐਡਮਿਨਿਸਟ੍ਰੇਸ਼ਨ ਰਿਪੋਰਟ ਛਾਪੀ ਸੀ ਔਨ ਇੰਡੀਆ, ਪਹਿਲੀ ਰਿਪੋਰਟ ਸੀਗੀ, ਤੇ ਮੈਨੂੰ ਕਿਹਾ ਗਿਆ ਕੁਛ ਇੱਥੇ ਹਿੰਦੂ ਸੰਸਥਾਵਾਂ ਵੱਲੋਂ ਟੈਰਰਿਸਟ ਸਿੰਪਥਾਈਜ਼ਰ, ਵੀ ਇਹ ਗੱਲ ਕਰਦੇ ਆ ਖਾਲਿਸਤਾਨ ਦੀ, ਸੈਲਫ ਡਿਟਰਮੀਨੇਸ਼ਨ ਦੀ। ਮੈਂ ਉਦੋਂ ਵੀ ਧੜੱਲੇ ਨਾਲ ਕਹਿਣਾ ਤੇ ਅੱਜ ਵੀ ਕਿ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਹੇਠ ਹਰ ਕੌਮ ਨੂੰ ਆਪਣਾ ਫੈਸਲਾ ਕਰਨ ਦਾ, ਆਪਣਾ ਦੇਸ਼ ਮੰਗਣ ਦਾ ਹੱਕ ਹੈ। UN ਹੋਂਦ ਚ ਆਇਆ ਜਿਸ ਪ੍ਰਿੰਸੀਪਲ ਤੇ, ਡੰਬਾਰਟਨ ਓਕ ਪ੍ਰਪੋਜ਼ਲ, ਜਿਹਦਾ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ UN ਦੇ ਹੋਂਦ ਤੋਂ ਆਉਣ ਤੋਂ ਪਹਿਲਾਂ ਇੱਕ ਡੰਬਾਰਟਨ ਓਕ ਪ੍ਰਪੋਜ਼ਲ ਸੀ, ਉਹਦੀ ਜੇਹੜਾ ਮੁੱਢ ਸੀ ਉਹ ਇਹੀ ਸੀ, ਰਾਈਟ ਟੂ ਸੈਲਫ ਡਿਟਰਮੀਨੇਸ਼ਨ। 1943 ਚ ਲੀਗ ਆਫ ਨੇਸ਼ਨ ਬਣੀ, ਜਿਹੜੀ UN ਤੋਂ ਪਹਿਲਾਂ ਦੀ ਬਾਡੀ ਸੀ, ਉਹਦੇ ਸਿਰਫ 77 ਮੈਂਬਰ ਸੀਗੇ।
تے 1973 ਦੇ ਵਿੱਚ ਯੂਨਾਈਟਿਡ ਨੇਸ਼ਨਜ਼ ਦੇ 175 ਮੈਂਬਰ ਸੀ, 100 ਹੋਰ ਕੌਮਾਂ ਜਿਹੜੀਆਂ ਉਹ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਵਰਤ ਕੇ ਹੋਂਦ 'ਚ ਆਈਆਂ। ਇਸੇ ਤਰ੍ਹਾਂ ਹੀ ਖਾਲਿਸਤਾਨ ਵੀ ਹੋਂਦ 'ਚ ਆਏਗਾ। ਕਿਸੇ ਨੂੰ ਪੀੜ ਨਹੀਂ ਹੋਣੀ ਚਾਹੀਦੀ ਔਰ ਸਾਨੂੰ ਡਟ ਕੇ ਗੱਲ ਕਰਨੀ ਚਾਹੀਦੀ। ਜਾਫੀ ਸਾਹਿਬ ਇੱਥੇ ਗੱਲ ਕਰ ਰਹੇ ਸੀ ਨਹਿਰੂ ਦੀ, ਗਾਂਧੀ ਦੀ, ਜਿਨਾਹ ਦੀ, ਕਿ ਉਹਨਾਂ ਨੇ ਹਿੰਦੁਸਤਾਨ ਲੈ ਲਿਆ, ਉਹਨਾਂ ਨੇ ਪਾਕਿਸਤਾਨ ਲੈ ਲਿਆ, ਉਹਨਾਂ ਨੇ ਬਣਾ ਲਿਆ, ਉਹਨਾਂ ਨੇ ਬਣਾ ਲਿਆ। ਮੈਂ ਸਮਝਦਾ ਨਾ ਨਹਿਰੂ ਤੇ ਗਾਂਧੀ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ, ਨਾ ਜਿਨਾਹ ਸਾਹਿਬ ਨੇ ਪਾਕਿਸਤਾਨ ਬਣਾਇਆ। ਪਾਕਿਸਤਾਨ, ਹਿੰਦੁਸਤਾਨ ਤੇ ਹੋਰ ਬਹੁਤ ਸਾਰੀਆਂ ਕੌਮਾਂ ਬਣਾਈਆਂ ਪ੍ਰੈਜ਼ੀਡੈਂਟ ਟਰੂਮੈਨ ਨੇ। ਹੁਣ ਕਈ ਬੰਦੇ ਜਿਹੜੇ ਆ ਉਹ ਹੈਰਾਨ ਹੋਣਗੇ ਵੀ ਟਰੂਮੈਨ ਨੇ ਕਿੱਦਾਂ ਬਣਾਈਆਂ। ਟਰੂਮੈਨ ਜਿਹੜਾ ਇੱਥੇ ਦਾ ਪ੍ਰੈਜ਼ੀਡੈਂਟ ਸੀ, ਉਹਨੇ ਮਾਰਸ਼ਲ ਪਲਾਨ ਦਿੱਤਾ ਤੇ ਫਰਾਂਸ ਤੇ ਬਰਤਾਨੀਆ ਨੂੰ ਕਿਹਾ ਵੀ ਦੁਨੀਆ ਨੂੰ ਡੀਕਲੋਨਲਾਈਜ਼ ਕਰੋ। ਵਰਲਡ ਵਾਰ ਦੇ ਬਾਅਦ ਤੁਹਾਡੀ ਸਿਚੁਏਸ਼ਨ ਅਜਿਹੀ ਨਹੀਂ ਵੀ ਤੁਸੀਂ ਕਾਲੋਨੀਜ਼ ਨੂੰ ਆਪਣੇ ਹੇਠ ਰੱਖ ਸਕੋ। ਇਹ ਜਿਹੜਾ ਸੋ ਕਾਲਡ ਨੈਰੇਟਿਵ ਸਿਰਜਿਆ ਹੋਇਆ ਨਾ ਕਿ ਇੰਨੀਆਂ ਕੁਰਬਾਨੀਆਂ ਦਿੱਤੀਆਂ, ਆਹ ਹੋਇਆ, ਉਹ ਹੋਇਆ, ਇਹ ਸਿਰਫ ਲੋਕਾਂ ਨੂੰ ਭੂਤ ਚੱਕਰ 'ਚ ਪਾਉਣ ਲਈ ਆ। ਮੈਂ ਅੱਜ ਵੀ ਕਹਿਣਾ ਕਿ ਜਿਹੜੀਆਂ ਉੱਥੇ ਟੈਕਸਟ ਬੁੱਕਸ ਲਿਖੀਆਂ ਨਾ ਹਿੰਦੁਸਤਾਨ ਪਾਕਿਸਤਾਨ 'ਚ, ਵੀ ਇੰਨਿਆਂ ਲੋਕਾਂ ਦਾ ਖੂਨ ਵਗਿਆ ਤਾਂ ਫਿਰ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਪਾਕਿਸਤਾਨ ਬਣਿਆ, ਉਹ ਸਾਰਾ ਕੁਝ ਉਦੋਂ ਹੋਇਆ ਜਦੋਂ ਪਾਰਟੀਸ਼ਨ ਆਲਰੇਡੀ ਅਨਾਉਂਸ ਹੋ ਚੁੱਕੀ ਸੀ। ਜੇ ਉਸ ਤੋਂ ਪਹਿਲਾਂ ਕਿਸੇ ਨੇ ਕੁਝ ਕੀਤਾ ਹੁੰਦਾ, ਫਿਰ ਤਾਂ ਆਪਾਂ ਕਹਿੰਦੇ। ਸੋ ਇੱਥੇ ਕੰਮ ਕਰਨਾ, ਮੇਰਾ ਕਹਿਣ ਦਾ ਭਾਵ ਇਹ ਆ, ਉਹਨਾਂ ਕਿਹਾ ਸੀ 15 ਮਿੰਟ ਨੇ ਤੁਹਾਡੇ ਕੋਲ, ਕਿਉਂਕਿ ਉਹਨਾਂ ਦਾ ਬਾਹਰ ਖਾਣਾ ਠੰਡਾ ਹੋ ਰਿਹਾ। ਸੋ ਇਸ ਵਾਸਤੇ ਜਿਸ ਪ੍ਰੈਜ਼ੀਡੈਂਟ ਟਰੂਮੈਨ ਨੇ ਇੰਨੀਆਂ ਬਹੁਤ ਸਾਰੀਆਂ ਸਟੇਟਸ ਬਣਵਾਈਆਂ, ਅੱਜ ਉਸੇ ਅਮਰੀਕਾ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦਾ ਇਹ ਸੈਸ਼ਨ ਇਤਿਹਾਸ ਯਾਦ ਰੱਖੇਗਾ ਕਿ ਸਾਡੇ ਕੌਮੀ ਘਰ ਦਾ ਨਿਸ਼ਾਨਾ ਇੱਥੋਂ ਹੀ ਅਸੀਂ ਅਚੀਵ ਕਰਨਾ। ਮੈਂ ਕੱਲ੍ਹ ਵੀ ਆਪ ਜੀ ਨੂੰ ਬੇਨਤੀ ਕੀਤੀ ਸੀਗੀ ਕਿ ਸਮਾਂ ਹੁਣ ਬਹੁਤ ਨੇੜੇ ਆ, ਹਾਲਾਤ ਬਹੁਤ ਤੇਜ਼ੀ ਨਾਲ ਬਦਲ ਰਹੇ ਆ। ਜਿਹੜੇ ਕੋਈ ਸਿਆਣੇ ਬੰਦੇ ਹੁੰਦੇ ਆ ਨਾ, ਉਹ ਦੇਖਦੇ ਆ ਨਾ ਵੀ ਆਹ ਬੱਦਲ ਆਏ ਆ, ਉਹ ਇਹ ਨਹੀਂ ਕਹਿੰਦੇ ਵੀ ਇਹਨਾਂ ਵਸਣਾ ਨਹੀਂ, ਇਹਨਾਂ ਵਸਣਾ ਵਾ। ਕੈਨੇਡਾ 'ਚ ਜਿਸ ਤਰ੍ਹਾਂ ਗੱਲ ਸ਼ੁਰੂ ਹੋਈ ਆ, ਵੈਸਟ ਦੇ ਵਿੱਚ ਜਿਸ ਤਰ੍ਹਾਂ ਗੱਲ ਹੋ ਰਹੀ ਆ, ਔਰ ਵੈਸਟਰਨ ਮੀਡੀਆ ਜਿਸ ਤਰੀਕੇ ਨਾਲ ਅੱਜ ਸਿੱਖਾਂ ਦੀ ਗੱਲ ਨੂੰ ਸਪੋਰਟ ਕਰ ਰਿਹਾ, ਗਾਰਡੀਅਨ ਦੇ ਵਿੱਚ ਜਿਹੜੇ ਆਰਟੀਕਲ ਛਪੇ ਆ, ਹੇਠ ਉੱਤੇ ਡਾਕਟਰ ਸਾਹਿਬ ਦਾ ਇੰਟਰਵਿਊ ਛਪਿਆ, ਡਾਕਟਰ ਪ੍ਰੀਤਪਾਲ ਦੇ ਕਈ ਇੰਟਰਵਿਊ ਮੈਂ ਦੇਖੇ ਆ, ਹਵਾਵਾਂ ਆਪਣਾ ਰੁਖ ਬਦਲ ਰਹੀਆਂ ਵਾ। ਨਰਿੰਦਰ ਮੋਦੀ ਦਾ ਬਹੁਤ ਬਹੁਤ ਧੰਨਵਾਦ ਸਾਡੀ ਕੌਮ ਵੱਲੋਂ, ਸਾਡੇ ਵੱਲੋਂ, ਕਿ ਉਹਨੇ ਸਾਡਾ ਕੰਮ ਬਹੁਤ ਆਸਾਨ ਕਰ ਦਿੱਤਾ। ਉਹਨੇ ਲੋਕਾਂ ਦਾ ਜੀਣਾ ਐਡਾ ਔਖਾ ਕਰ ਦਿੱਤਾ ਕਿ ਇੰਡੀਆ ਅੱਜ ਕੰਟਰੀ ਆਫ ਪਾਰਟੀਕੂਲਰ ਕੰਸਰਨ ਹੈ ਫਾਰ ਰਿਲੀਜੀਅਸ ਫਰੀਡਮ ਪਿਛਲੇ ਕਈ ਸਾਲਾਂ ਤੋਂ। ਉਹਨੇ ਜਿਹੜੀ ਇੱਕ ਹਿੰਦੂ ਨੇਸ਼ਨ ਤੇ ਨੈਸ਼ਨਲਿਜ਼ਮ ਦਾ ਜਿਹੜਾ ਨਾਅਰਾ ਦਿੱਤਾ ਔਰ ਜਿਸ ਤਰ੍ਹਾਂ ਉਹਨੂੰ ਇੰਪਲੀਮੈਂਟ ਕੀਤਾ, ਉਹਦੇ ਵਿੱਚ ਸਾਡੇ ਲਈ ਹੋਰ ਕੋਈ ਰਾਹ ਨਹੀਂ। ਜਿਨਾਹ ਸਾਹਿਬ ਨੂੰ ABC, American broadcasting company ਨੇ ਇੰਟਰਵਿਊ ਕੀਤਾ ਸੀ ਜਦੋਂ ਪਾਕਿਸਤਾਨ ਬਣਿਆ। ਉਹਨ੍ਹਾਂ ਨੂੰ ਵਧਾਈ ਦਿੱਤੀ ਕਿ ਤੁਸੀਂ ਪਾਕਿਸਤਾਨ ਲੈਣ 'ਚ ਕਾਮਯਾਬ ਹੋ ਗਏ। ਉਹਨ੍ਹਾਂ ਕਿਹਾ, ਪਾਕਿਸਤਾਨ ਬਣਾਉਣ 'ਚ ਸਿਰਫ ਮੇਰਾ 25% ਹਿੱਸਾ, 25% ਨਹਿਰੂ, 25% ਗਾਂਧੀ ਤੇ 25% ਪਟੇਲ ਦਾ। ਮੈਂ ਪਾਰਟੀਸ਼ਨ ਨਹੀਂ ਸੀ ਚਾਹੁੰਦਾ, ਪਰ ਇਹਨਾਂ ਮਜਬੂਰ ਕੀਤਾ ਕਿ ਅਸੀਂ ਆਪਣਾ ਵੱਖਰਾ ਦੇਸ਼ ਲਈਏ। ਅੱਜ ਵੀ ਉਹੋ ਹੀ ਸੂਰਤ-ਹਾਲ ਆ। ਸੰਤਾਂ ਨੇ ਵੀ ਇਹੀ ਕਿਹਾ ਸੀ ਕਿ ਜੇ ਦੇਣਗੇ ਤੇ ਲੈ ਲਾਂਗੇ। ਇਹ ਹੁਣ ਸਾਨੂੰ ਦੇ ਰਹੇ ਨੇ, ਅਸੀਂ ਹੁਣ ਲੈ ਲੈਣਾ। ਸਮਾਂ ਬਹੁਤਾ ਦੂਰ ਨਹੀਂ, ਪਰ ਆਪਾਂ ਮੌਕਾ ਖੁੰਝਾ ਨਾ ਜਾਈਏ। ਕੁਛ ਮੈਂ ਸੁਝਾਅ ਕੱਲ੍ਹ ਦਿੱਤੇ ਸੀਗੇ, ਮੈਂ ਉਹ ਤੇ ਰਿਪੀਟ ਤਾਂ ਨਹੀਂ ਕਰਨਾ ਚਾਹੁੰਦਾ, ਪਰ ਕੁਛ ਚੀਜ਼ਾਂ। ਆਪਾਂ ਖਾਲਿਸਤਾਨ ਦੀ ਗੱਲ ਤਾਂ ਕਰਨੇ ਆਂ, ਪਰ ਜੇ ਅੱਜ ਸਟੇਟ ਡਿਪਾਰਟਮੈਂਟ ਸਾਨੂੰ ਸੱਦ ਲਏ, ਕਿਉਂਕਿ ਜਿਹੜੀ ਸ਼ੈ ਦਾ ਵੀ ਹੋਮਵਰਕ ਨਾ ਕੀਤਾ ਹੋਵੇ, ਮੈਂ ਕੱਲ੍ਹ ਵੀ ਕਿਹਾ ਸੀ ਅੰਗਰੇਜ਼ੀ 'ਚ, ਅੱਜ ਪੰਜਾਬੀ 'ਚ ਕਹਿ ਦੇਣਾ ਵੀ ਸਾਡੇ ਦੇਸੀ ਲੋਕ ਆ ਨਾ, ਸਾਡਾ ਇੱਕ ਆ, ਅਸੀਂ ਕੰਮ ਪਹਿਲਾਂ ਸ਼ੁਰੂ ਕਰ ਲੈਂਦੇ ਆਂ ਤੇ ਬਾਅਦ ਸੋਚਣਾ ਸ਼ੁਰੂ ਕਰਨੇ ਵੀ ਅੱਗੋਂ ਕੀ ਕਰਨਾ। ਵੈਸਟ ਵਾਲੇ ਥੋੜ੍ਹਾ ਜਿਹਾ ਆਪੋਜ਼ਿਟ ਕਰਦੇ, ਉਹ ਪਹਿਲਾਂ ਸੋਚਦੇ ਆ, ਵਿਚਾਰਦੇ ਆ, ਫੇਰ ਪਬਲਿਕ ਡੋਮੇਨ 'ਚ ਲੈ ਕੇ ਆਉਂਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਅਗਲਾ ਸਟੈਪ ਕੀ ਆ। ਤਾਂ ਹੀ ਉਹਨਾਂ ਦੇ ਇੰਸਟੀਟਿਊਸ਼ਨ ਜਿਹੜੇ ਆ ਉਹ ਸਸਟੇਨੇਬਲ ਆ, ਗੱਲ ਅੱਗੇ ਚੱਲਦੀ ਆ। ਸੋ ਸਾਨੂੰ ਹੋਮਵਰਕ ਬਹੁਤ ਤਗੜਾ ਕਰਨ ਦੀ ਲੋੜ ਹੈ। ਹੋਮਵਰਕ 'ਚ ਕੀ ਕਰਨ ਦੀ ਜ਼ਰੂਰਤ ਹੈ ਕਿ ਸਭ ਤੋਂ ਪਹਿਲਾਂ ਸਟ੍ਰੈਟੇਜਾਈਜ਼ ਕਰੀਏ। ਇੱਥੇ ਅੱਜ ਜਿਹੜਾ ਹਾਲਾਤ ਬਦਲੇ ਆ, ਹਵਾਵਾਂ ਦਾ ਰੁਖ ਬਦਲਿਆ ਵਾ, ਉਹ ਤੋਂ ਫਾਇਦਾ ਚੁੱਕੀਏ, ਵੱਧ ਤੋਂ ਵੱਧ ਲੌਬਿੰਗ ਕਰੀਏ ਆਪਣੇ ਲੋਕਲ ਰਿਪਰੈਜ਼ੈਂਟੇਟਿਵ ਨਾਲ। ਅਮਰੀਕਨ ਸਿੱਖ ਕਾਕਸ ਆਲਰੇਡੀ ਬਹੁਤ ਜ਼ਿਆਦਾ ਕੰਮ ਕਰ ਰਿਹਾ, ਉਹਨਾਂ ਦੇ ਨਾਲ ਮਿਲ ਕੇ ਔਰ ਇੰਡੀਪੈਂਡੈਂਟਲੀ ਵੀ ਆਪਣੇ ਲੋਕਲ ਰਿਪਰੈਜ਼ੈਂਟੇਟਿਵ ਨੂੰ ਜਿਹੜਾ ਸਾਡਾ ਨੈਰੇਟਿਵ ਸੀ, ਜਿਹਨੂੰ ਭਾਰਤ ਸਰਕਾਰ ਨੇ ਇੰਨੇ ਸਮੇਂ ਤੋਂ ਨਿਖੇਧੀ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਸਾਨੂੰ ਟੈਰਰਿਸਟ ਕਿਹਾ, ਕਦੇ ਅੱਤਵਾਦੀ ਕਿਹਾ, ਕਦੇ ਵੱਖਵਾਦੀ ਕਿਹਾ, ਉਹ ਨੈਰੇਟਿਵ ਬਣਾ ਕੇ ਅੱਜ ਆਪਣੇ ਕਾਂਗਰਸਮੈਨ, ਅਸੈਂਬਲੀਮੈਨਾਂ ਦੇ ਅੱਗੇ ਲੈ ਕੇ ਜਾਈਏ ਔਰ ਜੋ ਪਿਛਲੇ ਸਮੇਂ 'ਚ ਸਿੱਖ ਕੌਮ ਦਾ ਘਾਣ ਹੋਇਆ, ਜੈਨੋਸਾਈਡ ਹੋਇਆ, ਉਹਦਾ ਨੈਰੇਟਿਵ ਰੱਖੀਏ। ਪਰ ਸਾਡੇ ਕੋਲ ਉਹ ਨੈਰੇਟਿਵ ਰੱਖਣ ਲਈ ਸੰਸਥਾਵਾਂ ਕਿੱਥੇ ਆ? ਇੱਕ TV 84 ਹੀ ਆ ਸਾਡੇ ਕੋਲ, ਜਿਹੜਾ ਖਾਲਸਾ ਪੰਥ ਦੀ ਆਵਾਜ਼ ਬਣ ਕੇ ਉੱਠਿਆ। ਸਾਨੂੰ ਜ਼ਿਆਦਾ ਤੋਂ ਜ਼ਿਆਦਾ ਹੋਰ ਮੀਡੀਆ ਗਰੁੱਪ ਚਾਹੀਦੇ ਆ ਆਪਣੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈਗਾ, ਉਹ ਮੀਡੀਆ ਦਾ ਸਮਾਂ। ਇੰਡੀਆ ਨੇ ਇੰਨੀਆਂ ਡਿਸਇਨਫੋਰਮੇਸ਼ਨ ਲੈਬਸ ਬਣਾਈਆਂ ਵਾ, ਸਾਨੂੰ ਉਹਦੇ ਮੁਕਾਬਲਾ ਕਰਨ ਲਈ ਆਪਣੀਆਂ ਸਟਰੋਂਗ ਮੀਡੀਆ ਇੰਸਟੀਟਿਊਸ਼ਨਸ ਖੜ੍ਹੀਆਂ ਕਰਨੀਆਂ ਪੈਣਗੀਆਂ। ਖਾਲਿਸਤਾਨ ਮਿੱਤਰੋ, ਮੈਂ ਹੁਣ ਕੁਝ ਗੱਲਾਂ ਅਜਿਹੀਆਂ ਕਰਨ ਲੱਗਾ ਜਿਹੜੀਆਂ ਪ੍ਰੈਕਟੀਕਲ ਵਾਲੇ ਪਾਸੇ ਆ। ਨਾਅਰੇ ਨੂਰੇ ਅਸੀਂ ਸਾਰੇ ਲਾਉਂਦੇ ਆਂ, ਜੇ ਨਾ ਵੀ ਸੰਗਤ ਲਾਏ ਤੇ ਅਸੀਂ ਆਪ ਹੀ ਲਵਾ ਦਿੰਦੇ ਆਂ ਜੈਕਾਰੇ। ਜੈਕਾਰੇ ਜ਼ਰੂਰ ਲਾਈਏ। ਅਸੀਂ ਅੱਜ UN ਦੇ ਮੂਹਰੇ ਜਾ ਕੇ ਜੈਕਾਰੇ ਲਾਉਂਦੇ ਆਂ, ਅਸੀਂ ਹਰ ਥਾਂ ਲਾਉਂਦੇ ਆਂ, ਉਹਨਾਂ ਦੀ ਆਪਣੀ ਇੱਕ ਸਿਗਨੀਫੀਕੈਂਸ ਆ। ਹੁਣ ਉਹ ਜੋ ਕੁਝ ਅਸੀਂ ਉਹਨਾਂ ਦੇ ਬਾਹਰ ਜਾ ਕੇ ਕਰ ਰਹੇ ਹਾਂ, ਹੁਣ ਅੰਦਰ ਕਰਨ ਦੀ ਜ਼ਰੂਰਤ ਹੈ। ਜਿੱਥੇ ਅਸੀਂ ਅਸੈਂਬਲੀਆਂ ਦੇ ਬਾਹਰ ਨਾਅਰੇ ਲਾਉਂਦੇ ਆਂ, UN ਦੇ ਬਾਹਰ ਨਾਅਰੇ ਲਾਉਂਦੇ ਆਂ, ਆਪਣਾ ਨੈਰੇਟਿਵ ਲੋਕਾਂ ਸਾਹਮਣੇ ਰੱਖਣੇ, ਅੱਜ UN ਦੇ ਅੰਦਰ, ਅੱਜ ਕਾਂਗਰਸ ਦੇ ਅੰਦਰ, ਅੱਜ ਅਸੈਂਬਲੀਆਂ ਦੇ ਅੰਦਰ ਜਾ ਕੇ ਲੋਕਾਂ ਨੂੰ ਨਾਲ ਜੋੜ ਕੇ ਆਪਣਾ ਨੈਰੇਟਿਵ ਸਿਰਜਣ ਦੀ ਲੋੜ ਹੈ। ਬਗੈਰ ਨੈਰੇਟਿਵ ਦੇ ਕਿਸੇ ਕੌਮ ਦਾ ਕਦੇ ਭਲਾ ਨਹੀਂ ਹੋਇਆ। ਫੇਰ ਮੈਂ ਇੱਕ ਬੇਨਤੀ ਕਰਾਂ ਸਪੀਕਰ ਸਾਹਿਬ, ਮੈਂ ਭਾਈ ਹਰਪਾਲ ਸਿੰਘ ਜੀ ਚੀਮਾ ਨੂੰ ਵੀ ਇਹ ਕਿਹਾ ਸੀ, ਜਦੋਂ ਵਰਲਡ ਸਿੱਖ ਪਾਰਲੀਮੈਂਟ ਹੋਣ ਜਾ ਰਹੀ ਸੀ, ਉਹ ਮੈਨੂੰ ਮਿਲਣ ਆਏ ਸੀ, ਲੰਮੀ ਕੰਸਲਟੇਸ਼ਨ ਹੋਈ ਸੀ ਸਾਡੀ ਉੱਥੇ।
ਇਹ ਵਰਲਡ ਸਿੱਖ ਪਾਰਲੀਮੈਂਟ ਹੈ, ਇਹਨੂੰ ਵਰਲਡ ਸਿੱਖ ਪਾਰਲੀਮੈਂਟ ਬਣਾਉਣਾ ਪਵੇਗਾ। ਇਹ ਨਿਰੀ ਖਾਲਿਸਤਾਨੀਆਂ ਦੀ ਪਾਰਲੀਮੈਂਟ ਨਹੀਂ ਗੀ। ਇਹ ਸਾਡਾ ਖਾਲਿਸਤਾਨੀਆਂ ਦਾ ਫਰਜ਼ ਬਣਦਾ ਕਿ ਆਪਣੇ ਉਹ ਭਾਈ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਪਰ ਖਾਲਸਾ ਪੰਥ ਦਾ ਹਿੱਸਾ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਲਿਆਈਏ, ਜਿਸ ਤਰ੍ਹਾਂ ਡਾਕਟਰ ਪ੍ਰੀਤਪਾਲ ਨੇ ਕਿਹਾ। ਕੁੱਤਾ ਬਿੱਲਾ ਕਹਿਣ ਦਾ, ਏਜੰਟ ਕਹਿਣ ਦਾ ਜਿਹੜਾ ਜ਼ਮਾਨਾ, ਉਹ ਹੁਣ ਪਿੱਛੇ ਚਲੇ ਜਾਣਾ ਚਾਹੀਦਾ। ਹਰ ਬੰਦਾ ਦੂਸਰੇ ਨੂੰ ਏਜੰਟ ਕਹੀ ਫਿਰਦਾ। ਮੈਨੂੰ ਲੱਗਦਾ ਕਿ ਦੁਨੀਆ ਭਰ ਦੀਆਂ ਇੰਟੈਲੀਜੈਂਸ ਏਜੰਸੀਆਂ ਸਿਰਫ ਸਿੱਖ ਹੀ ਕੰਮ ਕਰਦੇ ਆ। ਸੋ ਇਹ ਜਿਹੜਾ ਕੰਮ ਆ, ਇਹ ਛੱਡ ਦਿਓ। Inclusivity, bring other people on board. ਜਿਹੜੇ ਤੁਹਾਡੇ ਨਾਲ ਨਹੀਂ ਵੀ ਸਹਿਮਤ, ਉਹਨਾਂ ਨੂੰ ਸਹਿਮਤ ਕਰੋ। ਫਿਰ ਇਹ ਆ ਖਾਲਿਸਤਾਨ ਬਣਨਾ ਪੰਜਾਬ 'ਚ, ਜਿੱਥੋਂ ਸਾਡੀ ਨੌਜਵਾਨ ਬੱਚੇ ਬੱਚੀਆਂ ਬਾਹਰ ਆ ਰਹੇ ਆ। ਠੀਕ ਹੈ, ਹਾਲਾਤ ਅਜਿਹੇ ਆ ਵੀ ਉੱਥੇ ਹੋਰ ਕੁਛ ਪੁੱਜ ਸਰ ਨਹੀਂ ਆਉਂਦਾ, ਪਰ ਉਹਨਾਂ ਨੂੰ ਉੱਥੇ ਸਟੇਬਲ ਕਰੋ। ਜਿਹੜੇ ਵੀਰ ਭਾਈ ਬਾਹਰ ਇੱਥੇ ਬੈਠੇ ਆ, ਉਹਨਾਂ ਨੂੰ ਚਾਹੀਦਾ ਕਿ ਹਰ ਸੂਰਤ 'ਚ ਆਪਣੇ ਪਿੰਡਾਂ ਨੂੰ ਸਟਰੋਂਗ ਕਰੋ, ਉੱਥੇ ਸਿੱਖਾਂ ਨੂੰ ਪ੍ਰੋਪਰਲੀ ਇਸਟੈਬਲਿਸ਼ ਕਰੋ। ਲੱਗਦਾ ਮੈਂ ਕੁਛ ਗਲਤ ਕਹਿ ਰਿਹਾ, ਮੁੰਡੇ ਹੱਸ ਰਹੇ ਆ ਸਾਹਮਣੇ ਬਹਿ ਕੇ। ਇਹਨਾਂ ਦੋਵਾਂ ਨੂੰ ਤਾਂ ਪਹਿਲਾਂ ਇੰਡੀਆ ਘੱਲੋ, ਇਹਨਾਂ ਨੂੰ ਥੋੜ੍ਹੀ ਜਿਹੀ ਉੱਥੇ ਸੇਵਾ ਕਰਾ ਕੇ ਆਉਣ। ਸੋ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਉੱਥੇ ਦੀ ਪੋਲਿਟਿਕਸ 'ਚ ਇਨਵੋਲਵ ਹੋਵੋ। ਦੇਖੋ, ਜਿਹੜਾ UN ਦਾ ਸਟਰਕਚਰ ਹੈ, ਜੇ ਇੱਥੇ ਹੁਣ ਨਾਨ ਮਿਲੀਟੈਂਸੀ ਦਾ ਜ਼ਮਾਨਾ, ਨਾਨ ਮਿਲੀਟੈਂਸੀ ਨਾਲ ਕੋਈ ਦੇਸ਼ ਬਣਨਾ, ਅਸੀਂ ਡੈਮੋਕ੍ਰੈਟਿਕ ਵੇ ਨਾਲ ਹੀ ਆਪਣਾ ਨਿਸ਼ਾਨਾ ਹਾਸਲ ਕਰਨਾ। ਉਹਦੇ 'ਚ ਇੱਕ ਜਿਹੜਾ ਤਰੀਕਾ ਕਾਰ ਹੈ, ਪ੍ਰਚਲਿਤ ਹੈ, ਉਹ ਹੈਗਾ ਕਿ ਕੌਮ ਦੇ ਗੱਲ ਵੋਟਾਂ ਤੇ ਜਾ ਕੇ ਮੁੱਕਦੀ ਆ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਘੱਟ ਤੋਂ ਘੱਟ ਜਿਹੜੇ ਆਪਣੇ ਖਾਲਿਸਤਾਨੀ ਜਥੇਬੰਦੀਆਂ ਵੀ ਆ, ਜਿੰਨੀ ਦੇਰ ਅਸੀਂ ਭਾਰਤ ਦੇ ਨਕਸ਼ੇ 'ਚ ਕੈਦ ਆ, ਸਾਨੂੰ ਉਸੇ ਮੈਕੈਨਿਜ਼ਮ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੰਡਿਊਸਿਵ ਬਣਾਉਣ ਦੀ ਲੋੜ ਹੈ ਵੀ ਘੱਟ ਤੋਂ ਘੱਟ ਆਪਣੀ NRI vote registration ਕਰਾਈਏ। ਜੇ ਕੱਲ੍ਹ ਨੂੰ UN ਕਹੇ ਜਾਂ ਕੋਈ ਹੋਰ ਕਹੇ ਜੀ ਉੱਥੇ ਅਸੀਂ ਰੈਫਰੈਂਡਮ ਕਰਾਉਣਾ ਵਾ, ਤੇ ਸਾਡੀਆਂ ਵੋਟਾਂ ਹੀ ਨਾ ਹੋਣ, ਕਾਊਂਟ ਹੀ ਨਾ ਹੋ ਸਕਣ, ਤੇ ਅਸੀਂ ਖਾਲਿਸਤਾਨ ਦਾ ਕੀ ਕਰਾਂਗੇ? ਫਿਰ ਆਪਣਾ ਕੋਈ ਵਿਧੀ ਵਿਧਾਨ ਬਣਾਓ, ਕੋਈ ਗੱਲ, ਜਿਸ ਤਰ੍ਹਾਂ ਮੈਂ ਕੱਲ੍ਹ ਕਿਹਾ, ਮੈਂ ਉਹ ਚੀਜ਼ਾਂ ਰਿਪੀਟ ਨਹੀਂ ਕਰਨੀਆਂ, ਕਿ ਵਰਲਡ ਸਿੱਖ ਪਾਰਲੀਮੈਂਟ ਨੂੰ ਸਪੈਸੀਫਿਕ ਟਾਸਕ ਦਿੱਤੇ ਜਾਣ ਔਰ ਹਰ ਸਾਲ ਉਹ ਸਿੱਖ ਕੌਮ ਨੂੰ ਜਵਾਬ ਦੇਣ ਕਿ ਅਸੀਂ ਗੱਲ ਕਿੱਧਰ ਲੈ ਕੇ ਜਾਣੀ ਆ। ਬਾਕੀ ਇੱਕ ਗੱਲ ਇਹ ਆ ਕਿ ਸਾਰੇ ਹੀ ਬੰਦੇ, ਸਵਾਏ ਆ ਦੋ ਚਾਰ ਨਿਆਣਿਆਂ ਦੇ ਜਿਹੜੇ ਇੱਥੇ ਬੈਠੇ ਆ, ਯੰਗ ਮੈਨ, ਇਹਨਾਂ ਦੇ ਇਲਾਵਾ ਸਾਰੇ ਹੀ ਚਿੱਟੇ ਕੇਸਾਂ ਦਾੜ੍ਹੀਆਂ ਵਾਲੇ ਬੰਦੇ ਆ। ਯੂਥ ਨੂੰ ਜ਼ਿਆਦਾ ਤੋਂ ਜ਼ਿਆਦਾ ਇਨਵੋਲਵ ਕਰੋ ਤੇ ਗੁਰੂ ਦੀਆਂ ਸਿੰਘਣੀਆਂ ਨੂੰ, ਕੌਰਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਵਰਲਡ ਸਿੱਖ ਪਾਰਲੀਮੈਂਟ 'ਚ ਰਿਪਰੈਜ਼ੈਂਟੇਸ਼ਨ ਦਿਓ। ਸਾਡਾ ਇਹ ਹੁਣ ਕਲਚਰ ਬਣਦਾ ਜਾ ਰਿਹਾ ਵੀ ਆਹ ਜਿਹੜੀ ਆਜ਼ਾਦੀ ਦੇ ਸੰਘਰਸ਼ ਆ, ਸ਼ਾਇਦ ਬੰਦਿਆਂ ਨੇ ਲੜਨੇ ਆ। ਉਹਨਾਂ ਮਾਵਾਂ ਨੂੰ ਨਾ ਭੁੱਲੋ ਜਿਨ੍ਹਾਂ ਨੇ ਉਹ ਪੁੱਤ ਜੰਮੇ ਸੀ, ਜਿਨ੍ਹਾਂ ਕੁਰਬਾਨੀਆਂ ਦਿੱਤੀਆਂ ਸੀ। ਉਹਨਾਂ ਮਾਵਾਂ ਨੂੰ ਨਾ ਭੁੱਲੋ ਜਿਹੜੀਆਂ ਸਿਰਫ ਗੁਰੂ ਦੀਆਂ ਕੌਰਾਂ ਸੀਗੀਆਂ ਤੇ ਦਿੱਲੀ ਦੀਆਂ ਸੜਕਾਂ ਤੇ ਜੋ ਕੁਛ ਹੋਇਆ ਸਾਨੂੰ ਪਤਾ। ਸੋ ਜ਼ਿਆਦਾ ਤੋਂ ਜ਼ਿਆਦਾ ਫੀਮੇਲ ਰਿਪਰੈਜ਼ੈਂਟੇਸ਼ਨ ਦੀ ਸਾਨੂੰ ਇਹ 'ਚ ਲੋੜ ਹੈ ਔਰ ਨੈਰੇਟਿਵ ਬਣਾਉਣ ਦੀ ਲੋੜ ਹੈ।
دوسرا ایہہ ہے کہ جیہڑیاں کمیونٹیاں ایتھے وسدیاں، اوہناں نال ودھ توں ودھ آپاں کم کریے۔ جس طرح ہنے گل ہو رہی سی کہ ہاؤس ریزولوشن دی، امیگریشن دے حوالے نال، اجیہیاں چیزاں نوں آپاں ودھ توں ودھ سپورٹ کریے تاکہ ہور لوک ساڈے نیڑے آؤن۔ جے اج یونائیٹڈ سکھس نے یوکرینینز دے نال کم کیتا، UN جیہڑی ہے نا، unfortunately, it does not represent people, it represent the member states. سو اجیہیاں ممبر سٹیٹس جیہڑیاں ساڈے نال کھڑیاں ہو سکدیاں، اوہناں نوں اپنے نال جوڑن واسطے ضروری ہے کہ اوتھے دی جیہڑی ایتھے دیاں لوکل کمیونٹیز آ، اوہناں نال آپاں ودھ ودھ کے کم کریے۔ اج تسیں یوکرینین نال، اوہناں تے سنکٹ دا سماں، اوہناں نال کم کر رہے ہو، کل نوں تسیں اپروچ کر سکدے ہو، جے ساڈی قوم لئی کچھ ہوندا تے اوہ ساڈے نال کھڑے ہون گے۔ باقی جیہڑا ہندو بھائی چارہ ہیگا سو کالڈ ایتھے جیہڑا، اوہناں نوں وی کنونس کرو کہ ساڈا تہاڈے نال کوئی ویر نہیں ہیگا، اسیں تے اپنی ہوند دی لڑائی لڑ رہے ہاں۔ ہمیشہ جیہڑی وی میجارٹی کمیونٹی ہوندی ہے، جنی دیر اوہدے ودن چینج نہ آوے، اونی دیر نہیں آؤندی۔ سو اوہناں نوں وی کنونس کرو کہ بھائی ساڈا پہلاں راج دا ماڈل سی، جیہدے چ تہانوں وی شرن سیگی، مسلماناں نوں سی، ہندوآں نوں ਸੀ، سکھاں نوں ਸੀ، انکلوسیویٹی دی گل آ۔ جے تسیں ہر اک نوں برا کہو گے، ہر اک نوں کتا بلا کہو گے، تے ایداں کم نہیں چلنا۔ اوہناں نوں کنونس کرو کہ خالصتان اجیہا ہے جیہدے چ ہر اک نوں شرن ہوئے گی، اور جیہڑیاں ایتھے پاورز بیٹھیاں، اوہناں نوں ساڈے نال کوئی نہیں، تہاڈے ہیومن رائٹس وائلیٹ ہوندے رہن، کسے نوں کوئی نہیں ہیگا۔ دنیا نوں ایہہ دسنا پئے گا۔ میں ایتھے جدوں وی سٹیٹ ڈیپارٹمنٹ یا ہور متراں نال گل ہوندی ہے، اوہناں نوں کہنا کہ جیہڑے تہاڈے پرانے پارٹنر سیگے کنونشنل، پاکستان، انڈیا، اوہ ہن کسے ہور دشا نوں چلے گئے آ۔ تہانوں ہن نویں پارٹنرز لبھن دی لوڑ ہے اور سکھاں توں تگڑے پارٹنرز نہیں گے، ریلائبل، ٹرسٹ وردی، لائل۔ اور جو تساں ایتھے امریکن سکھس نے کیتا وا کہ اینے کنڈیوسیولی اس سوسائٹی the part بنے ہو، ہمت سنگھ جی تے ساڈے متراں نے جیہڑی سیوا کووڈ چ کیتی آ، اوہ توں دنیا نوں ہور پتہ لگا کہ جے کل نوں سکھ قوم دا راج ہوئے گا تے اوہ کداں سب لئی انکلوسیو ہوئے گا۔ تے جیہڑے ساڈے نال کنونس نہیں ہوندے، اوہناں نوں اک گل یاد کرایا کرو، ایتھے میں سماپتی کر دیاں گا۔ مہاراجا رنجیت سنگھ دے راج دی آپاں بڑیاں گلاں کرنے آں، کہانیاں وی پتہ نہیں کداں کداں دیاں گھڑیاں ہوئیاں، پر اوہدی پالیٹکس نوں کدے سمجھن دی کوشش نہیں کیتی۔ مہاراجا رنجیت سنگھ نے جے ساڈے نال دا ہوندا نا، تے لوکاں نال انگیج ہی نہ کردا۔ مہاراجا رنجیت سنگھ نوں پہلاں درانی ایمپائر نے کہیا کہ تسیں ایتھے دی گورنری سانبھو، تے بعد چ سچوایشن ایہہ بنی کہ مہاراجا رنجیت سنگھ نے، ہن ایہہ گل جیہڑی ہے نا کئی لوکاں نوں ہضم نہیں ہونی، پر this is the fact. جدوں ابدالی دے وارثاں دی سرکار افغانستان چ گئی، اوہناں نوں کسے پاسے شرن نہیں ملی، اوہناں نوں آ کے پنجاب شرن ملی۔
ਜਾ ਕੇ ਲੁਧਿਆਣੇ 'ਚ ਦੇਖ ਲਵੋ ਅਬਦਾਲੀਆਂ ਦੇ ਮਕਬਰੇ, ਉਹ ਐਵੇਂ ਨਹੀਂ ਉੱਥੇ ਬਣੇ। ਉਹ ਇਸ ਵਾਸਤੇ ਕਿ ਅਬਦਾਲੀ ਦੇ ਪੋਤਾ ਜਦੋਂ ਅਫਗਾਨਿਸਤਾਨ ਤੋਂ ਮਾਰ ਖਾ ਕੇ ਆਇਆ, ਮਹਾਰਾਜਾ ਰਣਜੀਤ ਸਿੰਘ ਕੋਲ ਸ਼ਰਨ ਮੰਗੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਰਿਫਿਊਜ਼ ਨਹੀਂ ਕੀਤਾ। ਲੁਧਿਆਣੇ 'ਚ ਜਾ ਕੇ ਉਹ ਵਸਿਆ। ਫਿਰ ਉਹਨੇ ਕਿੰਨੀ ਦੇਰ ਕੋਸ਼ਿਸ਼ ਵੀ ਕੀਤੀ ਅੰਗਰੇਜ਼ਾਂ ਦੇ ਨਾਲ ਰਲ ਕੇ। First and Second Anglo Afghan War ਦਾ ਕਾਰਨ ਇਹੀ ਸੀਗਾ। ਜੇ ਮਹਾਰਾਜਾ ਰਣਜੀਤ ਸਿੰਘ ਸਾਡੇ ਨਾਲ ਦਾ ਹੁੰਦਾ ਤੇ ਕਹਿੰਦਾ, "ਨਾ ਨਾ ਭਾਈ, ਮੈਂ ਤੇ ਤੇਰੇ ਨਾਲ ਗੱਲ ਹੀ ਨਹੀਂ ਕਰਦਾ, ਤੂੰ ਅਬਦਾਲੀ ਦੇ ਤੁਸੀਂ ਹੈਗੇ ਹੋ ਐਂਸੈਸਟਰਸ।" ਸਾਨੂੰ ਹਰ ਇੱਕ ਨਾਲ ਕਮਿਊਨੀਕੇਟ ਕਰਨਾ ਚਾਹੀਦਾ ਆਪਣੇ ਹੱਕ ਵਾਸਤੇ, ਆਪਣੇ ਹਿੱਤ ਵਾਸਤੇ, ਆਪਣਾ ਸਟਾਂਸ ਰੱਖ ਕੇ। ਪਰ ਜਿਹੜੀ ਕਿਸੇ ਨਾਲ ਨਾਨ ਕਮਿਊਨੀਕੇਸ਼ਨ ਦੀ ਪਾਲਿਸੀ ਹੈ ਜਾਂ ਆਪਣੇ ਆਪ ਨੂੰ ਇੱਕ ਸ਼ੈਲ 'ਚ ਬੰਦ ਕਰ ਲੈਣਾ, ਇਹ ਠੀਕ ਨਹੀਂ। ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਵਿਚਾਰਨ ਦੀ ਲੋੜ ਹੈ ਆਲ ਟਾਈਮਸ। ਤੇ ਦੂਜਾ ਇਹ ਹੈ ਵੀ ਜਿਹੜੀ ਇੱਕ ਦੂਸਰੇ ਦੀ ਨਿਖੇਧੀ ਹੈ ਨਾ, ਇਹ ਕਰਨੀ ਛੱਡ ਦਈਏ। ਸਿੱਖ ਕੌਮ 'ਚ ਇਹ ਬਹੁਤ ਆ। ਇੱਕ ਤੇ ਇਹ ਆ ਵੀ ਆਪਣੇ ਹੱਕਾਂ ਦੀ ਬਜਾਏ ਲੋਕਾਂ ਦੇ ਹੱਕਾਂ ਨਾਲ ਪਹਿਲਾਂ ਖਲੋ ਜਾਣਾ, ਤੇ ਦੂਸਰਾ ਇਹ ਜਿਹੜੀ ਹੈ ਨਾ ਵਿਕਟਮ ਮੈਂਟੈਲਿਟੀ, ਇਸ ਤੋਂ ਬਾਹਰ ਨਿਕਲਣਾ ਪੈਣਾ। ਵਿਕਟਮਹੁੱਡ ਤੋਂ ਬਾਹਰ ਨਿਕਲੋ ਵੀ ਸਾਡੇ ਨਾਲ ਇਹ ਮਾੜਾ ਹੋ ਗਿਆ, ਉਹ ਹੋ ਗਿਆ, ਬਟ ਨੈਵਰ ਅਗੇਨ। ਹੋਰ ਕੌਮਾਂ ਨਾਲ ਵੀ ਹੋਇਆ and they adopted a motto, "Never again." ਸਿੱਖਾਂ ਨੂੰ ਵੀ ਇਹ ਅਡਾਪਟ ਕਰਨਾ ਪੈਣਾ, ਨੈਵਰ ਅਗੇਨ। ਔਰ ਜਿਹੜਾ ਵਿਕਟਮਹੁੱਡ ਆ, ਵਿਕਟਮ ਮੈਂਟੈਲਿਟੀ, ਇਹ ਤੋਂ ਫਿਰ ਆਪਣੀ ਨਿਖੇਧੀ ਕਰੀ ਜਾਣੀ ਵੀ ਅਸੀਂ ਬਹੁਤ ਨਲਾਇਕ ਹਾਂ, ਸਾਡੀ ਲੀਡਰਸ਼ਿਪ ਨਹੀਂ ਚੰਗੀ। ਤੁਸੀਂ ਦੇਖੋ ਤਾਂ ਸਹੀ, ਤੁਸੀਂ ਹੈ ਕੌਣ ਆ? ਕਿੱਡੀਆਂ ਕਿੱਡੀਆਂ ਵੱਡੀਆਂ ਐਮਪਾਇਰਸ ਦੇ ਨਾਲ ਸਿੱਖਾਂ ਨੇ ਮੱਥਾ ਲਾਇਆ, ਭਾਵੇਂ ਉਹ ਮੁਗਲ ਐਮਪਾਇਰ ਹੋਵੇ, ਭਾਵੇਂ ਉਹ ਬ੍ਰਿਟਿਸ਼ ਐਮਪਾਇਰ ਹੋਵੇ, ਭਾਵੇਂ ਅੱਜ ਹਿੰਦੂਤਵਾ ਸਰਕਾਰ ਦੀ ਸਿਰਜੀ ਹੋਈ ਹਿੰਦੂ ਐਮਪਾਇਰ ਜਿਹੜੀ ਉਹ ਖੜ੍ਹੀ ਕਰ ਰਹੇ ਨੇ। ਤੁਹਾਡਾ ਸਰਵਾਈਵਲ ਹੀ ਤੁਹਾਡਾ ਮਾਨ, ਸ਼ਾਨ ਤੇ ਆਨ ਹੈ। ਸਿੱਖਾਂ ਨੂੰ ਆਪਣਾ ਪੋਟੈਂਸ਼ੀਅਲ ਨਹੀਂ ਪਤਾ ਕਿ ਸਿੱਖਾਂ ਦੇ ਵਿੱਚ ਕੀ ਪੋਟੈਂਸ਼ੀਅਲ ਹੈ। ਜਿੱਦਣ ਸਿੱਖ ਨੂੰ ਆਪਣਾ ਪੋਟੈਂਸ਼ੀਅਲ ਪਤਾ ਲੱਗ ਗਿਆ, ਉਸ ਦਿਨ ਖਾਲਸਾ ਰਾਜ ਜ਼ਰੂਰ ਹੋਂਦ 'ਚ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।